ਇਸ ਵਕਤ ਜਿੰਨੇ ਲੋਕ ਮੇਰੇ ਨਾਲ ਖੜੇ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ, ਜੋ ਬਜ਼ੁਰਗ ਸੀਗੇ ਇਹਨਾਂ ਦੇ, ਉਹਨਾਂ ਨੇ ਦੇਸ਼ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਂ 15 ਅਗਸਤ ਨੂੰ ਇੱਕ ਘਟਨਾ ਵਾਪਰਦੀ ਹੈ ਜਿਸ ਵਿੱਚ ਕਿ ਇਹ ਤਮਾਮ ਲੋਕ ਜਿਹੜੇ ਨੇ, ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉੱਥੇ ਇਹਨਾਂ ਨੂੰ ਬਣਦਾ ਮਾਨ ਸਨਮਾਨ ਦੇਣਾ ਸੀਗਾ, ਉਹ ਨਹੀਂ ਦਿੱਤਾ ਅਤੇ ਇਹਨਾਂ ਨੇ ਉਸ ਦਾ ਬਾਈਕਾਟ ਕੀਤਾ, ਉਸ ਦਾ ਵਿਰੋਧ ਕੀਤਾ। ਅੱਜ ਮੁੜ ਤੋਂ ਮੀਟਿੰਗ ਹੋਈ ਹੈ। ਸਰ, ਅੱਜ ਤੋਂ ਮੁੜ ਤੋਂ ਮੀਟਿੰਗ ਹੋਈ ਹੈ, ਘਟਨਾ ਵਾਪਰੀ ਹੈ, ਦੁੱਖ ਮਨਾਇਆ ਗਿਆ ਤੁਹਾਡੇ ਵੱਲੋਂ। ਸਭ ਤੋਂ ਪਹਿਲੇ ਇਹ ਦੱਸ ਦਿਓ, ਉੱਥੇ ਭੇਦਭਾਵ ਕੀ ਹੋਇਆ ਤੁਹਾਡੇ ਨਾਲ ਜਿਹਦੇ ਕਰਕੇ ਤੁਹਾਨੂੰ ਲੱਗਿਆ ਕਿ ਤੁਹਾਨੂੰ ਮਾਨ ਸਨਮਾਨ ਨਹੀਂ ਮਿਲ ਰਿਹਾ?
ਦੇਖੋ, ਬੜੀ ਸਪਸ਼ਟ ਗੱਲ ਹੈ, ਜਿਹੜਾ ਰਾਸ਼ਟਰੀ ਝੰਡਾ 15 ਅਗਸਤ ਤੇ 26 ਜਨਵਰੀ ਨੂੰ ਚੜਾਇਆ ਜਾਂਦਾ ਹੈ। ਪਿਛਲੇ 2 ਸਾਲਾਂ ਤੋਂ ਸੁਤੰਤਰਤਾ ਸੈਨਾਨੀ ਸਾਡੇ ਦੋ ਜਿਉਂਦੇ ਸੀ, ਉਹਨਾਂ ਦੇ ਘਰੇ ਮੁੱਖ ਮਹਿਮਾਨ ਜਾਂਦਾ ਸੀ, ਘਰੇ ਸਨਮਾਨ ਕਰਦਾ ਸੀ। ਉਸ ਤੋਂ ਬਾਅਦ ਆਇਆ ਜਿਹੜਾ ਪਲੇਟਫਾਰਮ ਝੰਡਾ ਚੜਾਉਣ ਵਾਲਾ ਹੁੰਦਾ, ਦੋਨੋਂ ਸਾਡੇ ਸੁਤੰਤਰਤਾ ਸੈਨਾਨੀ ਉੱਥੇ ਪਲੇਟਫਾਰਮ ਦੇ ਉੱਪਰ ਖੜ੍ਹਦੇ ਸੀ। ਪਰ ਐਤਕੀ ਕੀ ਹੋਇਆ, ਉਹਨਾਂ ਵਿੱਚ ਇੱਕ ਰੱਬ ਨੂੰ ਪਿਆਰਾ ਹੋ ਗਿਆ, ਸਵਰਗਵਾਸ ਹੋ ਗਏ ਸਾਡੇ ਫਰੀਡਮ ਫਾਈਟਰ, ਇੱਕ ਸਾਡੇ ਬੈਠੇ ਸੀਗੇ, ਉਹਨਾਂ ਨੂੰ ਨੁੱਕਰੇ ਲਾ ਕੇ ਬਿਠਾਇਆ ਹੋਇਆ ਸੀਗਾ, ਬਿਲਕੁਲ ਨੁੱਕਰੇ। ਜਦੋਂ ਕਿ ਜਿਹੜਾ ਇੱਕ ਪਲੇਟਫਾਰਮ ਦਾ ਝੰਡਾ ਚੜਾਉਣ ਵਾਲਾ, ਉਹਦੇ ਤੇ ਉਹ ਅਨਅਧਿਕਾਰਤ ਵਿਅਕਤੀ ਖੜੇ ਦੇਖੇ ਗਏ ਜਿਨ੍ਹਾਂ ਦਾ ਕੋਈ ਸੰਵਿਧਾਨਕ ਅਹੁਦਾ ਨਹੀਂ ਸੀ। ਪਹਿਲਾਂ ਅਸੀਂ ਉਹੀ ਦੇਖ ਰਹੇ ਸੀਗੇ ਵੀ ਸਾਡੇ ਸੁਤੰਤਰਤਾ ਸੰਗਰਾਮੀ ਨੂੰ ਕੋਈ ਸਨਮਾਨ ਨਹੀਂ ਮਿਲਿਆ। ਫਿਰ ਜਿਹੜੇ ਪ੍ਰਬੰਧ ਸੀ ਉਹਨਾਂ ਦੇ ਵਿੱਚ ਜਦੋਂ ਕਿਸੇ ਨੇ ਚਾਹ ਪਾਣੀ ਦੀ ਗੱਲ ਕੀਤੀ ਤਾਂ ਉਹਨਾਂ ਮਿਸਬਿਹੇਵ ਕੀਤਾ। ਦੇਖੋ, ਜਦੋਂ ਕੋਈ ਬੰਦਾ ਗਰਮੀ 'ਚ ਹੈ ਤਾਂ ਉੱਚੀ ਬੋਲੂਗਾ, ਜਦੋਂ ਕਿਸੇ ਦੀ ਨਹੀਂ ਸੁਣੀ ਜਾਂਦੀ, ਉਹਨੂੰ ਐਂ ਲੱਗਿਆ ਵੀ ਇਹ ਉੱਚੀ ਕਿਉਂ ਬੋਲਦੇ ਆ, ਬਈ ਤਾਂ ਉੱਚੀ ਬੋਲਣ ਦੇਣੇ ਨਹੀਂ। ਦੇਖੋ, ਅਸੀਂ ਉੱਚੀ ਬੋਲੇ ਤਾਂ ਹੀ ਸਾਡਾ ਦੇਸ਼ ਆਜ਼ਾਦ ਹੋਇਆ। ਜੇ ਸਾਡੇ ਪਿਓ ਦਾਦੇ ਉੱਚੀ ਨਾ ਬੋਲਦੇ ਤਾਂ ਅੱਜ ਵੀ ਐਂ ਗੱਲ ਕਰਦੇ, ਇੱਥੋਂ ਤਾਂ ਅਸੀਂ ਗੁਲਾਮ ਚੰਗੇ ਸੀ ਸਾਡਾ।
ਅੱਛਾ, ਉੱਥੇ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਕਿਹਾ ਭੇਦਭਾਵ ਹੋਇਆ ਤੁਹਾਡੇ ਨਾਲ, ਬਾਈਕਾਟ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕਹਿੰਦੇ ਤੁਹਾਡੇ ਪ੍ਰਧਾਨ ਸਾਹਿਬ ਕਹਿੰਦੇ ਕਿ ਮੰਨ ਗਏ ਸੀ, ਕਹਿੰਦੇ ਕਿ ਉੱਥੇ ਕੋਈ ਗੱਲ ਨਹੀਂ ਹੋਈ, ਅਸੀਂ ਸਹਿਮਤ ਹਾਂ ਤੁਹਾਡੇ ਗੱਲ ਨਾਲ। ਪ੍ਰਸ਼ਾਸਨ ਨਾਲ ਇਹੋ ਜਿਹੀ ਕੋਈ ਮੀਟਿੰਗ ਹੋਈ ਹੈ?
ਦੇਖੋ, ਅਸੀਂ ਇੱਕ ਕਾਗਜ਼ ਮੇਰੇ ਕੋਲ ਆਇਆ, ਉਹਦੇ ਆਏ ਮੈਨੂੰ ਕਾਗਜ਼, ਆਹ ਇੱਕ ਕਾਗਜ਼ ਹੈ ਜੋ ਸਰਦਾਰ ਬਲਦੇਵ ਸਿੰਘ ਵੱਲੋਂ ਜਾਰੀ ਕੀਤਾ ਗਿਆ। ਤਾਂ ਬਲਦੇਵ ਸਿੰਘ ਇਹ ਲਿਖਦਾ ਵੀ ਸਾਡੀ ਇੱਕ ਮੀਟਿੰਗ ਹੋਈ ਆ, ਸਾਰੀ ਜਨਤਾ ਖੜੀ ਹੈ, ਕੋਈ ਇੱਕ ਖੜਾ ਕਰ ਹੱਥ ਖੜਾ ਕਰਕੇ ਦੱਸ ਦੇ ਕਿ ਕਿਹੜੀ ਮੀਟਿੰਗ ਹੋਈ ਹੈ। ਕੋਈ ਮੀਟਿੰਗ ਨਹੀਂ। ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋਏ ਬਲਦੇਵ ਸਿੰਘ ਇਕੱਲੇ ਨੇ ਆਹ ਸਾਈਨ ਕੀਤੇ ਆ, ਆਹ ਮੋਬਾਈਲ ਨੰਬਰ ਹੈ। ਉਹ ਕਹਿੰਦਾ ਮੀਟਿੰਗ ਹੋਈ ਹੈ ਤੇ ਮੀਟਿੰਗ ਵਿੱਚ ਜਿਹੜੇ ਬੰਦੇ ਨੇ ਹਿੱਸਾ ਲਿਆ ਉੱਥੇ ਸਾਡੀ ਸੰਤੁਸ਼ਟੀ ਪ੍ਰਗਟਾਈ ਗਈ, ਸਾਡਾ ਇਸ ਘਟਨਾ ਨਾਲ ਕੋਈ ਸੰਬੰਧ ਨਹੀਂ ਹੈ। ਤਾਂ ਜਿਹੜੇ ਉੱਥੇ ਹੁੱਲੜਬਾਜ਼ੀ ਹੋਈ, ਮੈਂ ਪੁੱਛਿਆ ਨਹੀਂ ਹੁੱਲੜਬਾਜ਼ੀ ਕਿਹਨੇ ਕੀਤੀ? ਜਦੋਂ ਜਾ ਰਹੇ ਸੀ ਵਾਪਸ ਤਾਂ ਬਲਦੇਵ ਸਿੰਘ ਨੇ ਉੱਥੇ ਖੜ੍ਹ ਕੇ ਨਾਅਰੇ ਲਾਏ ਹੈ, ਆਪਣੇ ਸਾਥੀਆਂ ਨੂੰ ਕਹਿੰਦਾ ਬਾਹਰ ਚੱਲੋ। ਇਹਦੀ ਬਕਾਇਦਾ ਵੀਡੀਓ ਬਣੀ ਹੋਈ ਹੈ, ਵੀਡੀਓ ਬਣੀ ਹੈ ਬਕਾਇਦਾ ਨਾਅਰੇ ਲਾਉਂਦਿਆਂ ਦੀ। ਹੁਣ ਇਹ ਦੱਸੋ ਵੀ ਸਾਡੇ ਆ ਜਿਹੜੇ ਬੰਦੇ ਖੜੇ ਆ ਭਗਤ ਆ, ਦੇਸ਼ ਭਗਤ ਪਰਿਵਾਰਾਂ ਦੇ, ਵੀ ਹੁੱਲੜਬਾਜ਼ੀ ਇਹਨਾਂ ਨੇ ਕੀਤੀ ਹੈ ਕਿ ਬਲਦੇਵ ਸਿੰਘ ਨੇ ਕੀਤੀ ਹੈ? ਸਾਡੇ ਬੰਦੇ ਖਾਲੀ ਹੱਥ ਸੀ, ਸਾਡੇ ਬੰਦੇ ਸ਼ਾਂਤੀਪ੍ਰਿਆ ਲੋਕ ਹੈ।
ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ, ਕੋਈ ਸਹਿਮਤੀ ਨਹੀਂ ਹੋਈ?
ਸਰ, ਕੋਈ ਸਹਿਮਤੀ ਨਹੀਂ ਹੋਈ। ਅੱਜ ਦੀ ਡੇਟ, ਅੱਜ 30 ਤਰੀਕ ਹੈ, ਅੱਜ 30 ਤਰੀਕ ਤੱਕ ਨਾ ਸਾਨੂੰ ਪ੍ਰਸ਼ਾਸਨ ਦਾ ਸੱਦਾ ਆਇਆ, ਨਾ ਅਸੀਂ ਕੋਈ ਗੱਲਬਾਤ ਕੀਤੀ ਹੈ, ਨਾ ਹੀ ਸਾਡੀ ਉਹਨਾਂ ਦੇ ਜਵਾਬ ਨਾਲ ਸੰਤੁਸ਼ਟੀ ਹੈ। ਇਸ ਕਰਕੇ ਅੱਜ ਅਸੀਂ ਮੀਟਿੰਗ ਕਰ ਰਹੇ ਹਾਂ ਤੇ ਨਿਖੇਧੀ ਕਰ ਰਹੇ ਹਾਂ ਕਿ ਜੋ ਪ੍ਰਸ਼ਾਸਨ ਇੱਕ ਰਾਜਨੀਤਿਕ ਗੇਮ ਖੇਡ ਰਿਹਾ, ਇਹ ਗਲਤ ਹੈ। ਜਿਹੜਾ ਦੇਸ਼ ਆਜ਼ਾਦ ਹੋਇਆ, ਇਹ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਨਹੀਂ ਕਰਾਇਆ।
ਇਹ ਤੁਹਾਡੇ ਪ੍ਰਧਾਨ ਸਾਹਿਬ ਕਿੱਥੇ ਨੇ ਜਿਨ੍ਹਾਂ ਨੇ ਸਾਰਾ ਕੁਝ ਇਹ ਕੀਤਾ ਹੈ, ਪ੍ਰਸ਼ਾਸਨ ਨਾਲ ਮਿਲਿਆ?
ਅਸੀਂ ਤਾਂ ਉਹ ਆਏ ਨਹੀਂ, ਆਊਗਾ ਕਿਵੇਂ ਉਹ? ਉਹਨੂੰ ਤਾਂ ਵਿਰੋਧ ਕਰਨਾ ਬੜਾ ਔਖਾ ਹੈ ਨਾ। ਆ ਇੰਨੇ ਬੜੇ ਬੰਦੇ ਖੜੇ ਆ, ਇਹ ਜਿਹੜੇ ਬੰਦੇ ਖੜੇ ਆ ਨਾ, ਸਾਰੇ ਕਹਿੰਦੇ ਵੀ ਅਸੀਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦੇ।
ਅਸੀਂ ਨਹੀਂ ਮੰਨਦੇ ਅੱਜ ਤੋਂ ਅਸੀਂ ਆਪਣੀ ਚੋਣ ਕਰ ਰਹੇ।
ਆ ਤੁਸੀਂ ਦੇਖ ਲਓ, ਜਿਹੜੀ ਆਹ ਚਿੱਠੀ ਹੈ, ਇਹਦੇ ਤੇ ਇਕੱਲੇ ਦੀ ਮੋਹਰ ਹੈ, ਇਕੱਲੇ ਸਾਈਨ ਹੈ। ਆ ਬੰਦੇ ਪੁੱਛ ਲਓ, ਇਹ ਕਿਹਨਾਂ ਦੀ ਸਹਿਮਤੀ ਹੈ ਜਾਂ ਕਿਹਨਾਂ ਦੇ ਸਾਈਨ ਹੈ ਜਾਂ ਕਿਹੜੀ ਮੀਟਿੰਗ ਹੋਈ ਹੈ।
ਸਾਨੂੰ ਇਹ ਮੀਟਿੰਗ ਸੱਦੇ ਹੀ ਨਹੀਂ।
ਇਹਦਾ ਪ੍ਰਸ਼ਾਸਨ ਇਸ ਨੂੰ ਵਰਤ ਰਿਹਾ, ਤਾਂ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ।
ਹੁਣ ਫੈਸਲਾ ਕੀ ਲਿਆ? ਪ੍ਰਧਾਨ ਨੂੰ ਫਰਕ ਕਰਤਾ?
ਦੇਖੋ, ਉੱਤਰਾਧਿਕਾਰੀ ਸੰਸਥਾ ਜਿਹੜੇ ਮੈਂਬਰ ਹੈ, ਉਹ ਬਲਦੇਵ ਸਿੰਘ ਨੂੰ ਪ੍ਰਧਾਨ ਨਹੀਂ ਮੰਨਦੇ। ਇਹ ਆਪਣੀ ਨਵੀਂ ਅੱਜ ਚੋਣ ਕਰਨਗੇ, ਤਾਂ ਉਹ ਜਿਹੜਾ ਤੁਹਾਨੂੰ ਦੱਸਤਾ ਜਾਊਗਾ।
ਬਾਈ ਜੀ, ਸ਼ੁਰੂਆਤ ਕਿਵੇਂ ਹੁੰਦੀ ਹੈ? ਉਦੋਂ ਕਹਿੰਦੇ ਕਿ ਤੁਹਾਡੇ ਤੋਂ ਸ਼ੁਰੂਆਤ ਹੋਈ ਸਾਰੀ।
ਮੇਰੇ ਤੋਂ ਸ਼ੁਰੂਆਤ ਇਹ ਗੱਲ ਤੋਂ ਹੋਈ ਹੈ ਜੀ, ਬੱਚੇ ਪਿੱਛੇ ਬੈਠੇ ਕੁਰਸੀਆਂ ਤੇ ਪਾਣੀ ਮੰਗ ਰਹੇ ਸੀ, ਬੀਬੀਆਂ ਵੀ ਬੈਠੀਆਂ, ਬੱਚੇ ਵੀ, ਬਜ਼ੁਰਗ ਵੀ, ਸਾਰੇ ਬੰਦੇ ਪਾਣੀ ਮੰਗ ਰਹੇ ਤੇ ਮੈਂ ਉੱਠ ਕੇ ਇਹ ਕਿਹਾ ਪ੍ਰਸ਼ਾਸਨ ਨੂੰ, ਮੈਂ ਕਿਹਾ ਜੀ ਪਾਣੀ ਦੀਆਂ ਦੋ ਬੋਤਲਾਂ ਇੱਧਰ ਭੇਜ ਦਿਓ। ਇਸ ਤੋਂ ਜੇ ਇੰਨੀ ਗੱਲ ਕਹਿਣ ਤੇ DSP ਨੇ ਮੇਰੇ ਇੱਥੇ ਚੁੰਡੀ ਭਰੀ ਵੀ ਤੂੰ ਚੁੱਪ ਕਰ ਜਾ। ਮੇਰੇ ਚੁੰਡੀ ਵੱਢਣ ਦੇ ਕਾਰਨ ਉਹਨੇ ਮੈਨੂੰ ਧੱਕਾ ਮਾਰਿਆ, ਮੈਂ ਇਸ ਤੋਂ ਭੜਕ ਗਿਆ। ਬਸ ਇਹ ਪਾਣੀ ਮੰਗਣ ਤੋਂ ਇਹੀ ਗੱਲ ਹੋਈ। ਜੇ ਅਸੀਂ ਆਜ਼ਾਦੀ ਘੁਲਾਟੀਆਂ ਦੇ ਬੇਟੇ ਬੱਚੇ ਅਸੀਂ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਉਹਨਾਂ ਨੂੰ ਪਾਣੀ ਵੀ ਨਹੀਂ ਪਿਆ ਸਕਦੇ। ਆਪਾਂ ਇੱਕ ਪਾਸੇ ਤਾਂ ਬੱਸ ਸਟੈਂਡਾਂ ਤੇ ਸਰਕਾਰੀ ਜਗ੍ਹਾ ਤੇ ਆਪਾਂ ਸਰਕਾਰੀ ਵਾਟਰ ਕੂਲਰ ਲਾਉਣੇ ਆ ਤੇ ਸਾਨੂੰ ਬੁਲਾਇਆ ਕਿਸ ਕੰਮ ਲਈ ਆ? ਸਾਨੂੰ ਕਾਰਡ ਭੇਜ ਕੇ ਮੰਤਨ ਦਿੱਤਾ।
ਅੱਛਾ, ਪੰਜਾਬ ਪ੍ਰਧਾਨ ਤੁਹਾਡੇ ਆਏ, ਮੀਟਿੰਗ ਮੂਟਿੰਗ ਹੋਈ ਕੋਈ ਉਸ ਤੋਂ ਬਾਅਦ?
ਪੰਜਾਬ ਪ੍ਰਧਾਨ ਨੇ ਕੋਈ ਸਾਡੀ ਮੀਟਿੰਗ ਨਹੀਂ ਸੁਣੀ ਜੀ, ਨਹੀਂ ਗਏ ਜੀ, ਆਪਾਂ ਆਏ ਸੀਗੇ।
ਤਾਂ ਤੁਹਾਨੂੰ ਭੇਦਭਾਵ ਕਿਸ ਤਰੀਕੇ ਨਾਲ ਹੁੰਦਾ ਹੈ? ਕਿਹੜੀ ਸੁਵਿਧਾ ਜਿਹੜੀ ਮਿਲਣੇ ਚਾਹੀਦੇ ਨਹੀਂ ਮਿਲ ਰਹੀ ਤੁਹਾਨੂੰ?
ਵੀਰ ਜੀ, ਮੈਂ ਕਹਿਣਾ ਚਾਹੁੰਦੀ ਹਾਂ, ਮੈਂ ਅਮਨਦੀਪ ਕੌਰ, ਪਿੰਡ ਮੇਰਾ ਵਾਂਦਸਟਾਣਾ, ਪੇਕੇ ਮੇਰੇ ਨਵੇਂ ਕਿਲੇ ਆ, ਮੈਂ ਲਾਲ ਸਿੰਘ ਵੀਡੀਓ ਫਾਈਟਰ ਦੀ ਪੋਤੀ ਹਾਂ ਜੀ। ਤੇ ਮਤਲਬ ਤਕਰੀਬਨ ਸਾਰਿਆਂ ਦੇ ਇੱਕ ID card ਬਣਿਆ ਹੋਇਆ, ਪੋਤੇ ਪੋਤੀਆਂ ਦੋਤੇ ਦੋਤੇ I think ਉਹਨਾਂ ਦੇ ਬਣੇ ਹੋਏ। ਬਟ ਮੈਂ ਚਾਹੁੰਦੀ ਹਾਂ ਵੀ ਜਿਹੜੇ ਇਸ ਚੀਜ਼ ਤੋਂ ਜਿਵੇਂ ਘਰ ਡਿੱਗਦੇ ਪਏ ਆ ਜਾਂ ਨੌਕਰੀ ਕੰਨੀਓਂ ਬਕਾਇਦਾ ਰਹਿੰਦੇ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ। ਸਾਡਾ ਮੀਟਿੰਗ 'ਤੇ ਆਉਣ ਦਾ, ਮੈਂ ਕੋਈ ਲੇਡੀਜ਼ ਮੀਟਿੰਗ 'ਤੇ ਨਹੀਂ ਆਉਂਦੀ, ਪੁੱਛ ਕੇ ਦੇਖ ਲਓ ਸਰ ਨੂੰ। ਮੈਂ ਮੀਟਿੰਗ 'ਤੇ ਹਰ ਹਾਲਤ ਆਉਂਦੀ ਹਾਂ, ਮੇਰੇ ਪਾਪਾ ਤੋਂ ਨਹੀਂ ਆਇਆ ਜਾਂਦਾ, ਠੀਕ ਆ, ਮਤਲਬ ਦਿਹਾੜੀਦਾਰ ਬੰਦੇ ਆ, ਉਹਨਾਂ ਤੋਂ ਨਹੀਂ ਆਇਆ ਜਾਂਦਾ। ਮੈਂ ਕਹਿੰਦੀ ਪਾਪਾ ਮੈਂ ਤੁਹਾਡੀ ਥਾਂ 'ਤੇ ਖੜ੍ਹੀ ਹਾਂ, ਕਿਉਂਕਿ ਅੱਜ ਤੀਕਰ ਮੈਂ ਬੇਟਾ ਬਣ ਕੇ ਹੀ ਉਹਨਾਂ ਦੇ ਮਤਲਬ ਰਹੀ ਹਾਂ। 13 ਸਾਲ ਮੇਰੇ ਬ੍ਰਦਰ ਦੀ ਡੈਥ ਹੋਈ ਨੂੰ ਹੋ ਗਏ। ਇਹਨਾਂ ਦਾ ਮਤਲਬ ਮੈਂ ਦੋ ਵਾਰੀ ਫਾਰਮ ਭਰ ਦਿੱਤੇ ਆ, ਤੁਹਾਡੇ ਪਾਸ ਹੋ ਗਿਆ ਫਾਰਮ, ਇੱਥੋਂ ਤੱਕ ਗਏ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਚੀਜ਼ ਦੀ। ਬਸ ਸਿਰਫ ਇੱਕ ID card ਬਣੇ ਹੋਏ ਆ, ਬਸ ਆਧਾਰ ਕਾਰਡ ਜਿੱਦਾਂ ਬੱਸਾਂ 'ਤੇ ਚੱਲਦੇ ਆ, ਉਹ ਬੱਸ 'ਤੇ ਹੀ ਚੱਲਦਾ ਇਕੱਲਾ, ਹੋਰ ਕਿਤੇ ਨਹੀਂ ਚੱਲਦਾ। ਹੋਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੈਗੀ। ਅਸੀਂ ਬੇਰੁਜ਼ਗਾਰ ਅੱਜ ਵੀ ਤੁਰੇ ਫਿਰਦੇ ਹਾਂ ਅਤੇ ਮੇਰੇ ਖਿਆਲ ਅੱਜ ਤੀਕਰ ਮਰਦੇ ਵੀ ਰਹਿਣਗੇ।
ਤੇ ਸਾਡੇ ਘਰ ਦੀਆਂ, ਮੇਰੇ ਖੁਦ ਮੇਰੇ ਪਾਪਾ, ਸਾਡਾ ਘਰ ਦੇਖੋ ਜਾ ਕੇ, ਜੇ ਨਹੀਂ ਕਿਸੇ ਨੂੰ ਉਵੇਂ ਹੈਗਾ ਯਕੀਨ, ਖੁਦ ਜਾ ਕੇ ਦੇਖੋ ਘਰ ਕਿੱਦਾਂ ਪਿਆ, ਡਾਟਾ ਡਿੱਗਣ ਵਾਲੀਆਂ ਹੋਈਆਂ ਪਈਆਂ ਬਿਲਕੁਲ। ਜੇ ਪੁੱਛਦੇ ਆ, ਅੱਗੋਂ ਮੰਗਦੇ ਆ ਇਸ ਚੀਜ਼ ਬਾਰੇ, ਉਹ ਅੱਗੋਂ ਪ੍ਰਸ਼ਾਸਨ ਬੋਲਦਾ ਵੀ ਜਾਂ ਅੱਗੋਂ ਜਿਨ੍ਹਾਂ ਕੋਲ ਵੀ ਜਾਂਦੇ ਆ, ਉਹ ਕਹਿੰਦੇ ਆ ਵੀ ਜੇ ਮਕਾਨ ਡਿੱਗੇ ਹੋਣਗੇ ਫਿਰ ਅਸੀਂ ਅੱਗੋਂ ਸੁਣਵਾਈ ਕਰ ਸਕਦੇ ਆ, ਉਹ ਅਦਰਵਾਈਜ਼ ਅਸੀਂ ਨਹੀਂ ਕਰ ਸਕਦੇ। ਇੰਤਜ਼ਾਰ ਕਰਦੇ ਆ ਵੀ ਜੇ ਹੁਣ ਮੰਨ ਲਓ ਦੋ ਜਾਣੇ ਉਹ ਰਹਿੰਦੇ ਪਏ ਆ, ਮੇਰੇ ਪਾਪਾ ਮੰਮੀ ਰਹਿੰਦੇ ਪਏ ਆ, ਬਾਈ ਚਾਂਸ ਉਹਨਾਂ ਨੇ ਬਾਈ ਮਿਸਟੇਕ ਕੁਛ ਇੱਕ ਜਾਣੇ ਨੂੰ ਹੁੰਦਾ ਨੀਚੇ ਡਿੱਗ ਕੇ, ਅੱਛਾ ਫਿਰ ਉਹਨਾਂ ਦਾ ਬਾਅਦ ਦਾ ਇੱਕ ਰਹਿਣ ਦਾ ਕੋਈ ਮਕਸਦ ਰਹਿ ਹੀ ਨਹੀਂ ਜਾਂਦਾ। ਦੱਸੋ ਮੈਨੂੰ ਤੁਸੀਂ ਜੇ ਮੈਂ ਰੋਂਗ ਆ ਤਾਂ।
ਤਾਂ ਇਹ ਸਮੱਸਿਆਵਾਂ ਨੇ ਜਿਹੜੀਆਂ ਕਿ ਆਮ ਤੌਰ ਤੇ ਇਹਨਾਂ ਨੂੰ ਸਾਹਮਣੇ ਆਉਂਦੀਆਂ ਨੇ। ਤਾਂ ਫਿਲਹਾਲ ਜੋ ਪ੍ਰਧਾਨ ਸਾਹਿਬ ਸੀਗੇ, ਉਹਨਾਂ ਨੂੰ ਇਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਨਵੇਂ ਪ੍ਰਧਾਨ ਦੀ ਚੋਣ ਜਿਹੜੀ ਹੈਗੀ ਉਹ ਕੀਤੀ ਜਾਵੇਗੀ ਅਤੇ ਜੋ 15 ਅਗਸਤ ਨੂੰ ਵਾਕਿਆ ਹੋਇਆ ਸੀਗਾ, ਉਸ ਨੂੰ ਲੈ ਕੇ ਜੋ ਇੱਥੋਂ ਦੇ ਇਹਨਾਂ ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਕੱਲੇ ਤੌਰ ਤੇ ਜਿਹੜੀ ਪ੍ਰਸ਼ਾਸਨ ਨਾਲ ਰਜਾਮੰਦੀ ਜ਼ਾਹਿਰ ਕੀਤੀ ਸੀ, ਉਸ ਦਾ ਇਹ ਤਮਾਮ ਲੋਕ ਜਿਹੜੇ ਨੇ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, DainikSavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।